ਖੇਡਾਂ ਵਤਨ ਪੰਜਾਬ ਦੀਆਂ ਟਾਰਚ ਸੈਰੇਮਨੀ ਚਾਰ ਪਹੁੰਚੀ ਬਠਿੰਡਾ ਅਤੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਐਸਐਸਪੀ ਅਵਨੀਤ ਕੌਂਡਲ ਅਤੇ ਏਡੀਸੀ ਪੂਨਮ ਸਿੰਘ ਵੱਲੋਂ ਇਸ ਦਾ ਕੀਤਾ ਗਿਆ ਭਰਵਾਂ ਸਵਾਗਤ। ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਦਾ ਜੋ ਉਪਰਾਲਾ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਤਹਿਤ ਇਹਨਾਂ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਨਾਲੋਂ ਤੋੜਨ ਦੇ ਲਈ, ਉਹਦਾ ਆਪਣਾ ਲੱਕ ਤੋੜਨ ਦੇ ਲਈ ਇਹਨਾਂ ਵੱਲੋਂ ਜੋ ਹੈ ਨੌਜਵਾਨਾਂ ਨੂੰ ਆਪਣਾ ਖੇਡਾਂ ਵੱਲ ਇਹਨਾਂ ਵੱਲੋਂ ਪ੍ਰੇਰਿਆ ਜਾ ਰਿਹਾ ਅਤੇ ਜਿਸ ਨੂੰ ਲੈ ਕੇ ਅੱਜ ਖੇਡਾਂ ਵਤਨ ਪੰਜਾਬ ਦੀਆਂ ਸੀਜਨ ਚਾਰ ਹੈ ਜਿਹੜਾ, ਉਸ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਇਸ ਦੀ ਜਿਹੜੀ ਟਾਰਚ ਸੈਰੇਮਨੀ ਹੈ ਉਹ ਅੱਜ ਬਠਿੰਡਾ ਪਹੁੰਚੀ ਅਤੇ ਇਸ ਦਾ ਜਿਹੜਾ ਸਵਾਗਤ ਹੈ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਏਡੀਸੀ ਪੂਨਮ ਸਿੰਘ ਅਤੇ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ ਵੱਲੋਂ ਬਠਿੰਡਾ ਦੇ ਅੰਦਰ ਇਹਨਾਂ ਦਾ ਇਸ ਦਾ ਜਿਹੜਾ ਹੈ ਇਹਨਾਂ ਵੱਲੋਂ ਵੀ ਆਪਣਾ ਭਰਵਾਂ ਸਵਾਗਤ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਖੇਡਾਂ ਵਤਨ ਪੰਜਾਬ ਦੀਆਂ ਸੀਜਨ ਸੀਜਨ ਚਾਰ ਹੈ ਜਿਹੜਾ, ਉਸ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਤੇ ਉਸ ਦੀ ਜਿਹੜੀ ਟਾਰਚ ਸੈਰੇਮਨੀ ਹੈ ਉਹ ਬਠਿੰਡਾ ਵਿਖੇ ਪਹੁੰਚ ਚੁੱਕੀ ਹੈ।
ਲੈ ਵੀ ਚਲਾ
ਸਟੇਡੀਅਮ ਦੇ ਕਰਕੇ ਸਟੇਡੀਅਮ ਦੇ।
ਆਪਣੀ ਵੀ ਆਣੀ ਟੇਬਲ ਦੀ ਆਪੇ ਹੀ ਸੇਵਾ ਕਰਨੀ ਆ।
ਪੰਜਾਬ ਸਰਕਾਰ ਦਾ ਜਿਹੜਾ ਫੋਕਸ ਹੈ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦਾ, ਨਾਲ ਨਾਲ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਉਸ ਨੂੰ ਵੀ, ਉਹਦਾ ਲੱਕ ਤੋੜਨ ਵਾਸਤੇ ਵੀ ਨੌਜਵਾਨੀ ਨੂੰ ਖੇਡਾਂ ਵੱਲ ਲਿਆਉਣਾ ਬਹੁਤ ਜ਼ਰੂਰੀ ਹੈ।
ਸਾਡੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਿਛਲੇ ਜਦੋਂ ਤੋਂ ਹੋਂਦ 'ਚ ਆਈ ਹੈ, ਉਹਨਾਂ ਨੇ ਖੇਡਾਂ ਨੂੰ ਬਹੁਤ ਉਤਸ਼ਾਹਿਤ ਕੀਤਾ ਹੈ ਔਰ ਅੱਜ ਵੀ ਜਿਹੜੀ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਸੀਜਨ ਚਾਰ ਹੈ, ਇਹਦੀ ਟਾਰਚ ਸੈਰੇਮਨੀ ਜਿਹੜੀ ਸੰਗਰੂਰ ਤੋਂ ਚੱਲੀ ਹੈ, ਅੱਜ ਬਠਿੰਡੇ ਅਸੀਂ ਇਹਨੂੰ ਰਿਸੀਵ ਕੀਤਾ ਹੈ ਔਰ ਖੇਡ ਸਟੇਡੀਅਮ ਚੋਂ, ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਚੋਂ ਮੇਰੇ ਨਾਲ ਐਸਐਸਪੀ ਮੈਡਮ ਅਵਨੀਤ ਕੌਂਡਲ ਨੇ, ਏਡੀਸੀ ਸਾਹਿਬਾ ਮੈਡਮ ਪੂਨਮ ਸਿੰਘ ਨੇ। ਅਸੀਂ ਹੁਣ ਇੱਥੋਂ ਇਹਨਾਂ ਨੂੰ ਮੁਕਤਸਰ ਇਹਨਾਂ ਨੇ ਜਾਣਾ, ਜਿਹੜੀ ਦੋ ਵਜੇ ਪਹੁੰਚੇਗੀ ਔਰ ਇਹ ਸਾਰੀ ਸੈਰਾਮਨੀ ਜਿਹੜੀ ਟਾਰਚ ਸੈਰਾਮਨੀ ਹੈ, ਹੁਸ਼ਿਆਰਪੁਰ ਜਾ ਕੇ ਖਤਮ ਹੋਣੀ ਹੈ। ਉਨੱਤੀ ਤਰੀਕ ਤੋਂ ਖੇਡਾਂ ਜਿਹੜੀਆਂ ਸਟਾਰਟ ਹੋਣਗੀਆਂ ਔਰ ਸਾਰੇ ਪੰਜਾਬ ਦੇ ਜਿਹੜੇ ਪਾਰਟੀਸਪੈਂਟਸ ਹੈ, ਉਹ ਪੂਰੀ ਤਿਆਰੀ 'ਚ ਲੱਗੇ ਹੋਏ ਹੈ। ਸਾਡੀ ਸਰਕਾਰ ਨੇ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਵੀ ਖਿਡਾਰੀ ਮੈਡਲ ਲੈ ਕੇ ਆਏ, ਉਹਨਾਂ ਨੂੰ ਬਹੁਤ ਜ਼ਿਆਦਾ ਸਨਮਾਨਿਤ ਕੀਤਾ ਔਰ ਮੁੱਖ ਮੰਤਰੀ ਸਾਹਿਬ ਜਦੋਂ ਇੱਥੇ ਆਏ ਸੀਗੇ, ਜਦੋਂ ਸਟੇਟ ਦੀ ਲਾਸਟ ਸੈਰਾਮਨੀ ਸ਼ਹੀਦ ਭਗਤ ਸਿੰਘ ਸਟੇਡੀਅਮ 'ਚ ਕੀਤੀ, ਇੱਥੇ ਚਾਰ ਕਰੋੜ ਰੁਪਇਆ ਉਹਨਾਂ ਨੇ ਉਹਨਾਂ ਖਿਡਾਰੀਆਂ ਨੂੰ ਦਿੱਤਾ ਸੀ ਜਿਨ੍ਹਾਂ ਨੇ ਅੱਗੇ ਤਿਆਰੀ ਲਈ ਜਾਣਾ ਸੀ। ਉਹਦਾ ਹੀ ਸਿੱਟਾ ਹੈ ਕਿ ਸਾਡੇ ਬਹੁਤ ਖਿਡਾਰੀ ਨੈਸ਼ਨਲ, ਇੰਟਰਨੈਸ਼ਨਲ ਮੈਡਲ ਲੈ ਕੇ ਆਏ ਨੇ। ਮੈਂ ਜਿਹੜੇ ਖਿਡਾਰੀ ਇਸ ਭਾਗ ਲੈ ਰਹੇ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਖੇਡ ਜਿਹੜਾ ਸਪੋਰਟਸ ਅਫਸਰ ਹੈ ਪਰਮਿੰਦਰ ਸਿੰਘ, ਜਿਹੜਾ ਮਿਹਨਤ ਨਾਲ ਕੰਮ ਕਰ ਰਿਹਾ, ਇਹਨਾਂ ਦੀ ਸਾਰੀ ਟੀਮ, ਇਹਨਾਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਠਿੰਡਾ ਖੇਡਾਂ ਦੇ ਵਿੱਚ ਨੰਬਰ ਇੱਕ ਹੋਵੇ। ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਵੱਲੋਂ ਮੋੜ ਕੇ ਖੇਡਾਂ ਵੱਲ ਲਾਈਏ, ਜਿਹਦੇ ਨਾਲ ਸਰੀਰ ਔਰ ਦਿਮਾਗ ਵੀ ਤੰਦਰੁਸਤ ਰਹਿੰਦਾ ਹੈ ਔਰ ਬੱਚਾ ਜਿਹੜੀਆਂ ਗਲਤ ਐਕਟੀਵਿਟੀਜ਼ ਹੈ ਜਾਂ ਉਹਨਾਂ ਲੋਕਾਂ ਦੇ ਸੰਪਰਕ 'ਚ ਨਹੀਂ ਆਉਂਦਾ ਜਿਹੜੇ ਅੱਜ ਸਮਾਜ ਨੂੰ ਬਹੁਤ ਬੁਰੀ ਤਰ੍ਹਾਂ ਘੁਣ ਵਾਂਗ ਚਿੰਬੜੇ ਹੋਏ ਹੈ। ਮੈਂ ਆਸ ਕਰਦਾ ਸਰਕਾਰ ਨਸ਼ੇ ਨੂੰ ਖਤਮ ਕਰਨ ਵਾਸਤੇ, ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ, ਨੌਜਵਾਨੀ ਨੂੰ ਇਸ ਪਾਸੇ ਅੱਗੇ ਵਧਾਉਣ ਲਈ ਜ਼ਰੂਰ ਕਾਮਯਾਬ ਹੋਵੇਗੀ।